ਵੀਡੀਓ ਦੇਖ ਰਹੇ ਸਾਰੇ ਦੋਸਤਾਂ, ਮਿੱਤਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਜੀ Beant Singh ਤੇ ਮੇਰੇ ਨਾਲ ਨੇ ਮਨਵੀਰ ਸਿੰਘ। ਅੱਜ ਤਰੀਕ ਹੈ ਛੇ ਨਵੰਬਰ ਦੋ ਹਜ਼ਾਰ ਪੱਚੀ, ਦਿਨ ਵੀਰਵਾਰ। ਸੋ ਆਪਾਂ ਅੱਜ ਦੀ ਸਾਈਕਲ ਰਾਈਡ ਸਟਾਰਟ ਕਰਨ ਜਾ ਰਹੇ ਹਾਂ। ਇਹ ਰਾਈਡ ਲਗਭਗ ਸੌ ਕਿਲੋਮੀਟਰ ਦੇ ਕਰੀਬ ਹੋਏਗੀ ਤੇ ਇਸ ਦਾ ਰੂਟ ਰਹੇਗਾ ਜੀ ਮੋਗਾ ਤੋਂ ਲੁਧਿਆਣਾ ਸਾਈਡ। ਤੇ ਇਹ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਪੱਤੀ ਪੱਲੇ ਕੀ ਅਕਾਲਸਾ ਰੋਡ ਮੋਗਾ ਤੋਂ। ਸੋ ਰਸਤੇ ਵਿੱਚ ਜੋ ਵੀ ਪਿੰਡ, ਸ਼ਹਿਰ, ਕਸਬੇ ਆਉਣਗੇ, ਉਹਨਾਂ ਬਾਰੇ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੋਏਗੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹੋ। ਮਿਹਰਬਾਨੀ, ਧੰਨਵਾਦ। ਆਪਾਂ ਸਟਾਰਟ ਕਰਦੇ ਹਾਂ ਜੀ। ਆਪਣੀ ਰਿਹਾਇਸ਼ ਤੋਂ ਲਗਭਗ ਚਾਰ ਕਿਲੋਮੀਟਰ ਦੂਰ ਮੋ- ਮੋਗਾ ਲੁਧਿਆਣਾ ਰੋਡ ਤੇ ਤੁਹਾਨੂੰ McDonald, K F C, Burger King ਵਰਗੇ ਵੱਡੇ ਵੱਡੇ ਖਾਣਿਆਂ ਦੇ ਬ੍ਰਾਂਡ ਦਿਸ ਜਾਣਗੇ। ਸੋ ਇਹਨਾਂ ਦੇ ਨਾਲ ਸ਼ਹਿਰਾਂ ਦੀ ਦਿੱਖ ਤਾਂ ਸੋਹਣੀ ਲੱਗਦੀ ਹੈ, ਪਰ ਜਿਵੇਂ ਕਿ ਧਰਮਵੀਰ ਥਾਂਦੀ ਦਾ ਇੱਕ ਗੀਤ ਹੈ ਕਿ ਰਹਿੰਦਾ ਸੀ ਜਿੱਥੇ ਮੇਲਾ ਲੱਗਿਆ, ਸੁੰਨੀ ਪਿੰਡ ਦੀ ਚੱਕੀ ਹੋ ਗਈ, ਕੇ ਐਫ ਸੀ ਮੈਕਡੋਨਲਡ ਆ ਗਏ, ਕਹਿੰਦੇ ਬੜੀ ਤਰੱਕੀ ਹੋ ਗਈ। ਸੋ ਇਹਨਾਂ ਨੇ ਪਿੰਡਾਂ, ਸ਼ਹਿਰਾਂ, ਗਵਾੜਾਂ ਦੀਆਂ ਰੌਣਕਾਂ 'ਤੇ ਅਸਰ ਜ਼ਰੂਰ ਕੀਤਾ ਹੈ, ਪਰ ਇਹ ਸਮੇਂ ਦਾ ਗੇੜ ਹੈ, ਚੱਲਦੇ ਰਹਿਣਾ ਹੈ। ਸੋ ਆਪਾਂ ਵੀ ਚੱਲਦੇ ਹਾਂ ਆਪਣੇ ਅਗਲੇ ਸਫ਼ਰ ਵੱਲ। ਮੋਗਾ ਤੋਂ ਲੁਧਿਆਣਾ ਵੱਲ ਜਾਂਦੇ ਹਾਂ, ਸਾਨੂੰ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਇੱਕ ਯਾਦਗਾਰ ਦਿਸੀ। ਸੋ ਆਪਾਂ ਉੱਥੇ ਸਪੈਸ਼ਲ ਰੁਕੇ ਹਾਂ। ਤੁਹਾਨੂੰ ਇੱਕ ਮੀਲ ਪੱਥਰ ਦਿਖਾਉਣਾ ਹੈ ਜਿਸ 'ਤੇ ਲਾਹੌਰ ਦਾ ਜਿਹੜੀ ਦੂਰੀ ਹੈ ਉਹ ਲਿਖੀ ਹੋਈ ਹੈ। ਸੋ ਇਹ ਆਜ਼ਾਦੀ ਤੋਂ ਪਹਿਲਾਂ ਦੀਆਂ ਨਿਸ਼ਾਨੀਆਂ ਕੁਝ ਕੁ ਸਾਂਭੀਆਂ ਹੋਈਆਂ ਨੇ ਕੁਝ ਕੁ ਚੰਗੇ ਲੋਕਾਂ ਵੱਲੋਂ। ਸੋ ਆਪਾਂ ਤੁਹਾਨੂੰ ਵੀ ਉਹ ਮੀਲ ਪੱਥਰ ਦਿਖਾਉਣੇ ਹਾਂ। ਸੋ ਇੱਥੇ ਲਿਖਿਆ ਜੀ ਲਾਹੌਰ, ਇਹ ਇੱਕ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਯਾਦਗਾਰ ਹੈ ਜੋ ਕਿ ਸਾਨੂੰ ਯਾਦ ਦਿਵਾਉਂਦੀ ਹੈ ਕਿ ਇੰਡੀਆ ਪਾਕਿਸਤਾਨ ਇੱਕ ਸੀ। ਮੋਗਾ ਤੋਂ ਲਗਭਗ ਗਿਆਰਾਂ ਕਿਲੋਮੀਟਰ ਦੂਰ ਖੱਬੇ ਹੱਥ ਕੋਕਰੀ ਕਲਾਂ ਦੇ ਕੋਲ ਆਪਾਂ ਪਹੁੰਚ ਚੁੱਕੇ ਹਾਂ। ਸੋ ਇਹ ਪਿੰਡ ਪੰਜਾਬੀ ਸਿੰਗਰ ਗਗਨ ਕੋਕਰੀ ਤੇ ਪੁਰਾਣੇ ਮਸ਼ਹੂਰ ਸਿੰਗਰ ਗਿੱਲ ਹਰਦੀਪ ਦਾ ਪਿੰਡ ਹੈ। ਲੁਧਿਆਣਾ ਤੱਕ ਜਾਂਦੇ ਆ ਲਗਭਗ ਖੱਬੇ ਤੇ ਸੱਜੇ ਦੋਵੇਂ ਪਾਸੇ ਕਾਫੀ ਗੀਤਕਾਰ ਤੇ ਗਾਇਕਾਂ ਦੇ ਪਿੰਡ ਨੇ। ਆਪਾਂ ਤੁਹਾਨੂੰ ਸਮੇਂ-ਸਮੇਂ ਤੇ ਉਹਨਾਂ ਬਾਰੇ ਜਾਣਕਾਰੀ ਦਿੰਦੇ ਰਵਾਂਗੇ। ਸੋ ਆਪਾਂ ਹੁਣ ਗਿਆਰਾਂ ਕਿਲੋਮੀਟਰ ਆ ਚੁੱਕੇ ਹਾਂ। ਸੋ ਸਫ਼ਰ ਆਪਣਾ ਕਾਫੀ ਲੰਮਾ ਹੈ ਅਜੇ। ਸੋ ਆਪਾਂ ਅੱਗੇ ਵੱਲ ਵਧਦੇ ਹਾਂ ਜੀ।
ਤੇਤੀ ਕਿਲੋਮੀਟਰ ਦੀ ਰਾਈਡ ਤੋਂ ਬਾਅਦ ਆਪਾਂ ਪਹੁੰਚ ਚੁੱਕੇ ਹਾਂ ਸਾਡੇ ਪਿਆਰੇ ਗਾਇਕ ਰਾਜਵੀਰ ਜਵੰਦਾ ਦੇ ਪਿੰਡ ਪੋਨਾ ਦੇ ਕੋਲ। ਬੇਸ਼ੱਕ ਉਹ ਸਾਡੇ ਵਿੱਚ ਹੁਣ ਨਹੀਂ ਹੈਗੇ, ਪਰ ਉਹਨਾਂ ਦੇ ਗੀਤ ਸਦਾ ਹੀ ਅਮਰ ਰਹਿਣਗੇ। ਸੋ ਇਹ ਪਿੰਡ ਉਹਨਾਂ ਦੇ ਨਾਂ ਨਾਲ ਹੁਣ ਦੁਨੀਆ ਭਰ ਵਿੱਚ ਜਾਣਿਆ ਜਾਏਗਾ। ਸੋ ਆਪਾਂ ਹੁਣ ਚੱਲਦੇ ਹਾਂ ਜੀ ਆਪਣੇ ਅਗਲੇ ਸਫ਼ਰ ਵੱਲ। ਪ੍ਰੀਤ ਢਾਬਾ, ਛੱਤੀ ਕਿਲੋਮੀਟਰ ਦੀ ਰਾਈਡ ਤੋਂ ਬਾਅਦ ਆਪਾਂ ਜਗਰਾਉਂ ਤੋਂ ਅੱਗੇ ਇਸ ਢਾਬੇ 'ਤੇ ਪ੍ਰਸ਼ਾਦਾ ਪਾਣੀ ਰੋ ਛਕਣ ਦੇ ਲਈ ਰੁਕੇ ਹਾਂ। ਸੋ ਦਸ ਪੰਦਰਾਂ ਮਿੰਟ ਰੈਸਟ ਕਰਾਂਗੇ, ਫਿਰ ਆਪਾਂ ਅੱਗੇ ਵੱਲ ਵਧਾਂਗੇ। ਸਫ਼ਰ ਆਪਣਾ ਲਗਭਗ ਪੈਂਤੀ ਕੁ ਕਿਲੋਮੀਟਰ ਹਜੇ ਬਾਕੀ ਆ। ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਹੁਣ ਆਪਾਂ ਵੱਧਦੇ ਹਾਂ ਆਪਣੇ ਸਫ਼ਰ ਵੱਲ। ਸੋ ਹੁਣ ਆਪਾਂ ਲੁਧਿਆਣੇ ਜਾ ਕੇ ਬ੍ਰੇਕ ਕਰਾਂਗੇ। ਸੋ ਉਦੋਂ ਤੱਕ ਆਪਾਂ ਲਗਾਤਾਰ ਜਿਹੜੀ ਸਾਈਕਲਿੰਗ ਉਹ ਕਰਦੇ ਰਵਾਂਗੇ।
ਪੈਡਲ ਮਾਰਦੇ ਮਾਰਦੇ ਲਗਭਗ ਪੈਂਹਠ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਪਾਂ ਪਹੁੰਚੇ ਹਾਂ ਜੀ ਬੰਬੇ ਸਾਈਕਲ ਹਾਊਸ ਲੁਧਿਆਣਾ। ਇਸੇ ਸ਼ੌਪ ਤੋਂ ਆਪਾਂ ਆਪਣੇ ਦੋ ਸਾਈਕਲ ਖਰੀਦੇ ਸੀ। ਸੋ ਥੋੜ੍ਹੀ ਜਿਹੀ ਅਸੈਸਰੀ ਬਾਕੀ ਸੀ, ਉਹ ਆਪਾਂ ਲਗਵਾਉਣ ਦੇ ਲਈ ਇੱਥੇ ਅੱਜ ਆਏ ਹਾਂ। ਸੋ ਆਪਾਂ ਨਾਲੇ ਤੁਹਾਨੂੰ ਇਸ ਸ਼ੌਪ ਦੇ ਬਾਰੇ ਇਹਨਾਂ ਦੇ ਜਿਹੜੇ ਮਾਲਕ ਹੈਗੇ ਨੇ ਉਹਨਾਂ ਨਾਲ ਗੱਲਬਾਤ ਕਰਵਾਉਣੇ ਆ ਅਤੇ ਸਾਈਕਲਾਂ ਬਾਰੇ ਵੀ ਥੋੜ੍ਹੀ ਜਿਹੀ ਉਹ ਆਪਾਂ ਨੂੰ ਜਾਣਕਾਰੀ ਦੇਣਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਸਾਨੂੰ ਥੋੜ੍ਹਾ ਜਿਹਾ ਦੱਸ ਦਿਓ ਕਿ ਇਹ ਸ਼ੌਪ ਤੁਸੀਂ ਕਦੋਂ ਤੋਂ ਚਲਾ ਚਲਾ ਰਹੇ ਹੋ ਅਤੇ ਕਿਹੜੀ ਕਿਹੜੀ ਕੰਪਨੀ ਦੇ ਸਾਈਕਲ ਆਪਣੇ ਕੋਲ ਅਵੇਲੇਬਲ ਹੁੰਦੇ ਨੇ ਅਤੇ ਰੇਂਜ ਕੀ ਹੈ ਸਾਈਕਲਾਂ ਦੀ ਜੀ?
ਪਹਿਲਾਂ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਜਸਮਨ ਸਿੰਘ, ਲੁਧਿਆਣਾ ਬੰਬੇ ਸਾਈਕਲ ਹਾਊਸ ਤੋਂ। ਇਹ ਆਪਾਂ ਸਾਈਕਲ ਸ਼ੋਰੂਮ ਸਾਡੀ ਤਿੰਨ ਪੀੜ੍ਹੀਆਂ ਤੋਂ ਚੱਲ ਰਿਹਾ ਜੀ। ਸਾਡੀ ਬਹੁਤ ਹੀ ਪੁਰਾਣੀ ਫਰਮ, ਘੰਟਾ ਘਰ ਸਾਡੀ ਸਭ ਤੋਂ ਪੁਰਾਣੀ ਦੁਕਾਨ ਹੈ। ਇਹ ਸਾਡਾ ਸੈਕਿੰਡ ਆਊਟਲੈਟ ਹੈ, ਇੱਕ ਸਾਡਾ ਥਰਡ ਆਊਟਲੈਟ ਲੁਧਿਆਣਾ ਗਿੱਲ ਰੋਡ 'ਤੇ। ਅਤੇ ਸਾਡੇ ਕੋਲ ਸਾਰੇ ਹੀ ਇੰਟਰਨੈਸ਼ਨਲ ਬ੍ਰੈਂਡ ਵੀ ਅਸੀਂ ਕਰੀਦੇ ਆ ਅਤੇ ਡੋਮੈਸਟਿਕ ਵੀ ਅਸੀਂ ਕਰਦੇ ਹਾਂ। ਹਰ ਤਰ੍ਹਾਂ ਦੀ ਵਰਾਇਟੀ, ਹਰ ਤਰ੍ਹਾਂ ਦੇ ਸਾਈਕਲ ਨੇ। ਤੁਸੀਂ ਲੈ ਸਕਦੇ ਹੋ, ਪੰਜ ਹਜ਼ਾਰ ਤੋਂ ਸ਼ੁਰੂ ਹੁੰਦਾ ਸਾਡੇ ਕੋਲ ਸਾਈਕਲ ਅਤੇ ਲੈ ਕਰਕੇ ਹੈਗੇ ਕੋਈ ਸਾਡੇ ਕੋਲ ਐਂਡ ਹੀ ਨਹੀਂ, ਪੰਜ ਲੱਖ ਤੱਕ ਵੀ ਮਿਲ ਜਾਂਦੇ ਆ। That is ਸਾਰੇ ਆਪਣੇ ਆਪਣੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਆ। ਜਿੱਦਾਂ ਕਿ ਹੁਣ ਬਾਈ ਉਹਨਾਂ ਨੇ ਸਾਈਕਲ ਲਏ ਸਾਡੇ ਤੋਂ ਮਰੀਡਾ ਕੰਪਨੀ ਦੇ, ਜੋ ਕਿ ਜਰਮਨ ਦਾ ਬ੍ਰੈਂਡ ਆ, ਤਾਈਵਾਨ 'ਚ ਬਣਦਾ, ਇਹਨਾਂ ਨੇ ਕਮਿਊਟਿੰਗ ਵਾਸਤੇ ਲਏ ਆ। ਇੱਦਾਂ ਹਰ ਤਰ੍ਹਾਂ ਦੇ ਸਾਡੇ ਕੋਲ ਸਾਈਕਲ ਹੁੰਦੇ ਆ। ਕੋਈ ਲੋਕਲ ਵੀ ਨੇ, ਪੰਜ ਹਜ਼ਾਰ ਵਾਲਾ ਵੀ ਆ, ਬਿਨਾਂ ਗੇਅਰ ਤੋਂ ਬੱਚਿਆਂ ਵਾਸਤੇ ਵੀ ਹੈਗੇ ਆ, ਹਰ ਤਰ੍ਹਾਂ ਦੀ ਵਰਾਇਟੀ ਹੈ।
ਠੀਕ ਹੈ ਜੀ, ਮਿਹਰਬਾਨੀ ਜੀ। ਕਰਦੇ ਹਾਂ ਇੱਕ ਸੌ ਅੱਠ ਕਿਲੋਮੀਟਰ ਸਾਈਕਲ ਚਲਾ ਕੇ ਆਪਾਂ ਖੜ੍ਹੇ ਹਾਂ ਜੀ ਨਵਾਂ ਚੂੜ ਚੱਕ। ਪੰਜਾਬ ਦੇ ਇੱਕ ਗੀਤਕਾਰ ਸਿੱਧੂ ਸਰਬਜੀਤ ਦੇ ਪਿੰਡ ਚੂੜ ਚੱਕ। ਲੈ ਜੱਟਾ ਖਿੱਚ ਸੈਲਫੀ, ਜੱਟੀ ਨੱਚੂਗੀ ਤੇਰੀ ਬਾਂਹ ਫੜ ਕੇ, ਇਹ ਗੀਤ ਉਹਨਾਂ ਦਾ ਬੜਾ ਮਕਬੂਲ ਹੋਇਆ ਸੀ। ਸੋ ਇਸ ਤੋਂ ਆਪਾਂ ਆਪਾਂ ਮੋਗਾ ਸ਼ਹਿਰ ਹੁਣ ਬਸ ਵੀਹ ਕੁ ਕਿਲੋਮੀਟਰ ਦੀ ਵਾਟ 'ਤੇ ਬਾਕੀ ਆ। ਸੋ ਜਾਂਦਿਆਂ ਦਾ ਲਗਭਗ ਹਨੇਰਾ ਹੋ ਜਾਣਾ। ਸੋ ਇਸ ਤੋਂ ਅੱਗੇ ਇੱਕ ਪਿੰਡ ਹੋਰ ਆ ਮਟਵਾਣੀ, ਉੱਥੋਂ ਦਾ ਵੀ ਇੱਕ ਮਸ਼ਹੂਰ ਗੀਤਕਾਰ ਪ੍ਰਭਜੋਤ ਹੈ। ਉੱਥੇ ਪਹੁੰਚ ਕੇ ਆਪਾਂ ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਸੋ ਆਪਾਂ ਹੁਣ ਅੱਗੇ ਵੱਲ ਵਧਦੇ ਹਾਂ ਜੀ।
ਜਿਹੜੀ ਹੋਈ ਕੱਚੀ ਉਮਰ ਏ ਭੁੱਲੀ ਕਿੱਥੇ ਜਾਣੀ ਵੇ, ਅੱਜ ਵੀ ਰਾਹ ਸੋਹਣੇ ਲੱਗਦੇ ਸਾਨੂੰ ਮਟਵਾਣੀ ਦੇ। ਪ੍ਰਭਜੋਤ ਦਾ ਲਿਖਿਆ ਗੀਤ ਤੇ ਨਿਰਵੈਰ ਪੰਨੂ ਦਾ ਗਾਇਆ ਹੋਇਆ ਬੜਾ ਹੀ ਪਿਆਰਾ ਗੀਤ। ਪ੍ਰਭਜੋਤ ਮਟਵਾਣੀ ਪਿੰਡ ਦਾ ਵਸਨੀਕ ਹੈ ਤੇ ਇਸ ਸਮੇਂ ਕੈਨੇਡਾ ਵਿੱਚ ਰਹਿ ਰਿਹਾ ਹੈ। ਉਹ ਹਜੇ ਬੜੀ ਛੋਟੀ ਉਮਰ ਦਾ ਨੌਜਵਾਨ ਹੈ, ਪਰ ਉਸ ਦੀ ਜਿਹੜੀ ਲਿਖਤ ਹੈ ਉਸ ਵਿੱਚ ਪਤਾ ਲੱਗਦਾ ਕਿ ਉਸ ਦੀ ਡੂੰਘਾਈ ਕਿੰਨੀ ਹੈ। ਸੋ ਉਮੀਦ ਹੈ ਕਿ ਆਉਣ ਵਾਲੇ ਸਮੇਂ ਵਿੱਚ ਉਹ ਹੋਰ ਤਰੱਕੀਆਂ ਕਰੇਗਾ। ਇੱਕ ਉਸਦਾ ਬੜਾ ਹੀ ਪਿਆਰਾ ਸ਼ੇਰ ਮੈਨੂੰ ਇਸ ਟਾਈਮ ਯਾਦ ਆ ਰਿਹਾ ਹੈ। ਤੇਰਾ ਤੋੜੇ ਦੀ ਮਲਾਈ ਜਿਹਾ ਠੰਡਾ ਠੰਡਾ ਹਾਸਾ, ਅਸੀਂ ਕਿੱਕਰਾਂ ਨੂੰ ਗਲ ਲਾ ਕੇ ਉੱਚੀ ਉੱਚੀ ਰੋਏ। ਸਾਡਾ ਨਿੰਮ ਦੇ ਬਰੋਟੇ ਵਾਂਗੂ ਕੌੜਾ ਜਿਹਾ ਪਿਆਰ, ਅਸੀਂ ਮਿਸ਼ਰੀ ਦੇ ਕੁੱਜਿਆਂ ਦੇ ਜਾਣ ਕੇ ਨਹੀਂ ਹੋਏ। ਸੋ ਇਹਨਾਂ ਸ਼ਬਦਾਂ ਵਿੱਚ ਵੀ ਬੜੀ ਡੂੰਘਾਈ ਹੈ। ਸੋ ਉਮੀਦ ਕਰਦੇ ਹਾਂ ਕਿ ਉਹ ਆਪਣੇ ਇਸ ਖਿੱਤੇ ਦੇ ਵਿੱਚ ਹੋਰ ਅੱਗੇ ਵਧੇਗਾ। ਸੋ ਆਪਾਂ ਵੀ ਅੱਗੇ ਵਧਦੇ ਹਾਂ ਮੋਗੇ ਵੱਲ ਨੂੰ। ਇੱਕ ਸੌ ਤੀਹ ਕਿਲੋਮੀਟਰ ਦਾ ਸਫ਼ਰ ਕਰਨ ਤੋਂ ਬਾਅਦ ਆਪਾਂ ਆਪਣੀ ਰਿਹਾਇਸ਼ ਵਿਖੇ ਪਹੁੰਚ ਚੁੱਕੇ ਹਾਂ। ਸੋ ਅੱਜ ਦਾ ਸਫ਼ਰ ਵਧੀਆ ਰਿਹਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਾਡੀਆਂ ਆਉਣ ਵਾਲੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਹਰਬਾਨੀ, ਧੰਨਵਾਦ।